ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਾਈਨਲੀ ਜੀ ਸੈਕਿੰਡ ਡੇ ਹੈ ਜੀ ਅੱਜ, ਮੱਧ ਦਾ ਭੋਗ ਪੈ ਗਿਆ, ਹੋ ਗਿਆ ਜੀ ਸ਼ਾਮ ਦਾ ਟਾਈਮ। ਬੱਚਿਆਂ ਨੂੰ ਥੋੜ੍ਹਾ ਜਿਹਾ ਖਵਾਉਣ ਵਾਸਤੇ ਅਸੀਂ ਬਾਹਰ ਲੈ ਕੇ ਆਏ ਸੀਗੇ। ਤੇ ਲਓ ਜੀ, ਵੱਜ ਗਏ ਰਾਤ ਦੇ ਜੀ ਬਾਰਾਂ ਪੂਰੇ। ਸਾਡੇ ਮੇਰੀ ਭਤੀਜੀ ਨੇ ਸਾਨੂੰ ਦਿੱਤਾ ਬਹੁਤ ਹੀ ਵੱਡਾ ਸਰਪ੍ਰਾਈਜ਼, ਕਿਉਂਕਿ ਸਾਨੂੰ ਬਿਲਕੁਲ ਨਹੀਂ ਸੀ ਜੀ ਪਤਾ। ਤੇ ਬੇਟੀ ਦਾ ਬਹੁਤ ਸ਼ੌਂਕ ਸੀ, ਬਹੁਤ ਸ਼ੌਂਕ ਨਾਲ ਇਹਨੇ ਕੇਕ ਲੈ ਕੇ ਆਂਦਾ, ਸਭ ਕੁਝ ਲੈ ਕੇ ਆਂਦਾ ਤੇ ਸਰਪ੍ਰਾਈਜ਼ ਕਰਿਆ ਸਾਡੇ ਲਈ ਬਹੁਤ ਵੱਡਾ, ਤੇ ਬੇਟੇ ਲਈ ਵੀ, ਕਿਉਂਕਿ ਬੇਟੇ ਦਾ ਅੱਜ ਬਰਥਡੇ ਹੈ ਜੀ। ਤੇ ਉਹਦੇ ਰਿਗਾਰਡਿੰਗ ਆਪਾਂ ਨੇ ਅਖੰਡ ਪਾਠ ਵੀ ਕਰਵਾਇਆ ਸੀਗਾ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਆਪਾਂ ਆਏ ਹੋਏ ਆ ਜੀ ਭਾਬੀ ਉਹਨਾਂ ਦੇ ਕੋਲ। ਤੇ ਲਓ ਜੀ, ਫਟਾਫਟ ਮੇਰੀ ਭਤੀਜੀ ਨੇ ਲਾਤੀਆਂ ਜੀ ਮੋਮਬੱਤੀਆਂ। ਤੇ ਫਾਈਨਲੀ ਤੁਸੀਂ ਦੇਖ ਸਕਦੇ ਹੋ, ਬੇਟੇ ਨੂੰ ਵੀ ਉੱਧਰੋਂ ਕਰ ਲਿਆ ਜੀ ਆਨਲਾਈਨ, ਕਿਉਂਕਿ ਸੰਡੇ ਹੀ ਸੀਗਾ ਬੇਟੇ ਦਾ ਉੱਧਰ। ਤੇ ਬੇਟਾ ਬਹੁਤ ਖੁਸ਼ ਹੋਇਆ ਜੀ, ਬਹੁਤ ਜ਼ਿਆਦਾ। ਉਹਦਾ ਕਨੇਡਾ ਦੇ ਵਿੱਚ ਪਹਿਲਾ ਜਨਮ ਦਿਨ ਹੈ ਜੀ, ਤੇ ਕਿਸੇ ਹੋਰ ਨਾਲ ਉਹਨਾਂ ਨਹੀਂ ਸੈਲੀਬ੍ਰੇਟ ਕੀਤਾ, ਬਸ ਸਾਡੇ ਨਾਲ ਹੀ ਇੱਦਾਂ ਹੀ ਖਾ ਪੀ ਕੇ ਤੇ ਗੁਰਦੁਆਰਾ ਸਾਹਿਬ ਜਾ ਕੇ ਬਸ ਸੈਲੀਬ੍ਰੇਟ ਕਰ ਲਿਆ, ਕਿਉਂਕਿ ਉਹਦੇ ਜ਼ਿਆਦਾ ਫਰੈਂਡ ਸਰਕਲ ਉੱਥੇ ਨਹੀਂ ਹੈਗਾ ਜੀ। ਤੇ ਲਓ ਜੀ, ਇੱਧਰ ਸਾਨੂੰ ਵੀ ਠਾਲ ਲਿਆ ਜੀ। ਸਾਨੂੰ ਤਾਂ ਬਿਲਕੁਲ ਨਹੀਂ, ਮੈਂ ਤਾਂ ਇੱਕਦਮ ਸ਼ੌਕ ਹੋ ਗਈ, ਮੈਂ ਡਰ ਗਈ ਦੇਖ ਕੇ। ਮੈਂ ਕਿਹਾ ਪਤਾ ਨਹੀਂ ਕਿਆ ਹੋ ਗਿਆ ਬੱਚਿਆਂ ਨੂੰ ਵੀ ਇਹ ਇਹ ਕੀ ਹੋਇਆ। ਤੇ ਫਟਾਫਟ ਭਾਬੀ ਨੂੰ ਪਤਾ ਸੀਗਾ, ਮੈਨੂੰ ਤਾਂ ਇਹਦੇ ਪਾਪਾ ਨੂੰ ਤਾਂ ਬਿਲਕੁਲ ਨਹੀਂ ਸੀ ਜੀ ਪਤਾ। ਤੇ ਲਓ ਜੀ, ਦੇਖੋ ਸਾਡੇ ਹਾਲ, ਸੁੱਤੇ ਪਏ, ਅਸੀਂ ਡਰ ਗਏ ਤੇ ਮੈਨੂੰ ਲੱਗਿਆ ਵੀ ਦਿਨ ਚੜ੍ਹ ਗਿਆ। ਚਲੋ ਦੇਖਦੇ ਹਾਂ ਜੀ, ਹੁਣ ਆਪਾਂ ਕੱਟਦੇ ਹਾਂ ਜੀ ਕੇਕ। ਤੇ ਉੱਧਰ ਬੇਟੇ ਦਾ ਫੋਨ ਵੀ ਆਇਆ ਹੋਇਆ ਤੇ ਬੇਟਾ ਕਹਿੰਦਾ ਫਟਾਫਟ ਉੱਠੋ, ਜਲਦੀ ਕਰੋ। ਤੇ ਇੱਧਰ ਬੇਟੀ ਹੈ ਜੀ ਮੇਰੀ ਭਤੀਜੀ, ਕਹਿ ਰਹੀ ਹੈ ਜੀ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਇੱਧਰ ਮੇਰੀ ਮੰਮੀ ਨੇ, ਤੇ ਇੱਧਰ ਇਹਦੇ ਪਾਪਾ ਤੇ ਮੈਂ, ਭਾਬੀ, ਸਾਰੇ ਜਣੇ ਸੁੱਤੇ ਪਏ ਸੀਗੇ। ਬਹੁਤ ਵੱਡਾ ਮੇਰੀ ਜ਼ਿੰਦਗੀ ਦਾ ਪਹਿਲਾ ਬਿਗ ਸਰਪ੍ਰਾਈਜ਼ ਹੈ ਜੀ। ਮੈਂ ਕਦੇ ਵੀ ਜ਼ਿੰਦਗੀ ਦੇ ਵਿੱਚ ਇੰਨਾ ਨਹੀਂ, ਐਦਾਂ ਨਹੀਂ ਕਦੇ ਰਿਅਲਾਈਜ਼ ਕਰਿਆ, ਜਾਂ ਮੈਨੂੰ ਕਦੇ ਕਿਸੇ ਨੇ ਐਦਾਂ ਸਰਪ੍ਰਾਈਜ਼ ਕਿਸੇ ਨੇ ਨਹੀਂ ਕਰਿਆ। ਇਹ ਮੇਰੀ ਭਤੀਜੀ ਨੇ ਕਰਿਆ ਤੇ ਮੇਰੀ ਬੇਟੀ ਨੇ, ਦੋਵਾਂ ਨੂੰ ਪਤਾ ਸੀਗਾ। ਤੇ ਲਓ ਜੀ, ਫਾਈਨਲੀ ਆਪਾਂ ਲੱਗੇ ਜੀ ਹੁਣ ਆਪਾਂ ਟੇ ਕੇਕ ਕੱਟਣ। ਤੇ ਥੋੜ੍ਹਾ ਜਿਹਾ ਮੇਰੀ ਭਾਬੀ ਨੂੰ ਵੀ ਪਤਾ ਸੀਗਾ, ਕਿਉਂਕਿ ਮੈਨੂੰ ਮੇਰੇ ਨਾਲ ਹੀ ਸੁੱਤੇ ਪਏ ਸੀਗੇ, ਭਾਬੀ ਨਾਲ ਮੈਨੂੰ ਦੱਸਿਆ ਹੀ ਨਹੀਂ ਹੈਗਾ। ਤੇ ਲਓ ਜੀ, ਹੁਣ ਆਪਾਂ ਕੱਟਦੇ ਹਾਂ ਜੀ ਕੇਕ। ਮਹਾਰਾਜ ਸੱਚੇ ਪਾਤਸ਼ਾਹ ਇਹਨੂੰ ਆਪਣੇ ਚਰਨਾਂ ਦਾ ਓਟ ਆਸਰਾ ਬਖਸ਼ੇ, ਤੰਦਰੁਸਤੀ ਬਖਸ਼ੇ, ਇਹਦੀਆਂ ਉਮਰਾਂ ਲੰਬੀਆਂ ਹੋਣ, ਬਾਬਾ ਜੀ ਸੁਮੱਤ ਬਖਸ਼ੇ। ਤੇ ਮੇਰੇ ਬੱਚੇ ਦਾ ਜਦੋਂ ਕਿਤੇ ਬੇਟਾ ਮੇਰਾ ਬਾਹਰ ਤੋਂ ਆਏਗਾ ਜੀ, ਤੇ ਬਹੁਤ ਵਧੀਆ ਫੰਕਸ਼ਨ ਕਰਾਂਗੇ ਜੀ ਆਪਾਂ, ਵਧੀਆ ਸਰਪ੍ਰਾਈਜ਼ ਉਹਨੂੰ ਵੀ ਦੇਵਾਂਗੇ ਜੀ। ਉਹਦੀ ਲਾਈਫ ਦੇ ਇਹ ਪਲ ਆਪਾਂ ਨੇ ਉਹ ਨਹੀਂ ਕਰਨੇ। ਤੇ ਜਦੋਂ ਉਹ ਇੱਧਰ ਆਏਗਾ, ਕਿਉਂਕਿ ਉਹਨੂੰ ਥੋੜ੍ਹਾ ਜਿਹਾ ਮੂਡ ਨਹੀਂ ਸੀ ਉਹਦਾ, ਉਹ ਵੀ ਮੈਂ ਆਪਣਾ ਜਨਮ ਦਿਨ ਸੈਲੀਬ੍ਰੇਟ ਕਿਹਦੇ ਨਾਲ ਕਰਾਂ, ਕਿਉਂਕਿ ਫਰੈਂਡ ਸਰਕਲ ਦੂਰ ਦੂਰ ਸੀਗਾ ਸਾਰਿਆਂ ਦਾ, ਕਾਲਜ ਖਤਮ ਹੋ ਗਿਆ ਤੇ ਸੈਕਿੰਡ ਸਮੈਸਟਰ ਦੇ ਬੱਚਿਆਂ ਨਾਲ ਆਪਾਂ ਨੇ ਹੁਣ ਕਰਨਾ ਹੈ ਜੀ, ਇਸ ਕਰਕੇ। ਤੇ ਬਾਕੀ ਦੇਖਦੇ ਹਾਂ ਜੀ ਕੀ ਬਣਦਾ। ਤੇ ਲਓ ਹੁਣ ਆਪਾਂ ਲੱਗੇ ਹਾਂ ਜੀ ਕੇਕ ਕੱਟਣ ਸਾਰੇ ਜਣੇ ਮਹਾਰਾਜ ਦਾ ਓਟ ਆਸਰਾ ਲੈ ਕੇ। ਤੇ ਸਾਰਿਆਂ ਨੇ ਬਹੁਤ ਇਸ ਪਲ ਨੂੰ ਇੰਜੋਏ ਕੀਤਾ ਤੇ ਸਾਨੂੰ ਸਰਪ੍ਰਾਈਜ਼ ਕਰਕੇ ਇਹਨਾਂ ਨੇ ਬਹੁਤ ਸਾਨੂੰ ਬਹੁਤ ਹੀ ਖੁਸ਼ੀ ਹੋਈ। ਬਸ ਮੈਂ ਜ਼ਿੰਦਗੀ ਦੇ ਵਿੱਚ ਮੈਂ ਕਦੇ ਦੱਸ ਨਹੀਂ ਸਕਦੀ। ਇੱਧਰ ਮੇਰੀ ਮੰਮੀ ਵੀ ਉੱਠ ਕੇ ਆ ਗਏ ਨੇ, ਸਾਰੇ ਜਣੇ ਸੁੱਤੇ ਪਏ ਸੀਗੇ। ਇੱਧਰ ਬੇਟਾ ਹੈ ਜੀ ਮੇਰਾ ਔਨਲਾਈਨ ਹੋਇਆ ਵਾ, ਤੇ ਮੈਂ ਆਪਣੇ ਬੇਟੇ ਨੂੰ ਜਨਮ ਦਿਨ ਦੀਆਂ ਮੁਬਾਰਕਾਂ ਕਹੀਆਂ ਤੇ ਉਹ ਬਹੁਤ ਖੁਸ਼ ਹੋਇਆ। ਵਧੀਆ ਲੱਗਿਆ ਜੀ। ਇਹ ਪਲ ਜ਼ਿੰਦਗੀ ਦੇ ਵਿੱਚ ਮਨਾਉਣੇ ਚਾਹੀਦੇ ਨੇ। ਤੇ ਭਾਵੇਂ ਲੋਕੀ ਕਹੀ ਜਾਂਦੇ ਨੇ ਕਿ ਕਿਆ ਜਨਮ ਦਿਨ ਮਨਾਉਣਾ ਇਹ ਵੋ, ਪਰ ਨਹੀਂ, ਪਰ ਬਾਬਾ ਜੀ ਜਿਸ ਟਾਈਮ ਆਪਾਂ ਨੂੰ ਦੁਨੀਆ ਦੇ ਵਿੱਚ ਆਪਾਂ ਆਏ ਹਾਂ, ਪਰਮਾਤਮਾ ਨੇ ਆਪਾਂ ਨੂੰ ਜੀਵਨ ਬਖਸ਼ਿਆ ਜੀ, ਉਹਨੂੰ ਆਪਾਂ ਨੂੰ ਇੰਜੋਏ ਕਰਨਾ ਚਾਹੀਦਾ ਹੈ ਜੀ। ਹਰ ਇੱਕ ਚੀਜ਼ ਸੈਲੀਬ੍ਰੇਟ ਕਰਨੀ ਚਾਹੀਦੀ, ਜ਼ਿੰਦਗੀ ਛੋਟੀ ਜਿਹੀ ਹੈ ਜੀ, ਇਹਨੂੰ ਖੂਬ ਇੰਜੋਏ ਕਰੋ। ਤੇ ਵਧੀਆ ਲੱਗਿਆ। ਤੇ ਫਿਰ ਉਸ ਤੋਂ ਬਾਅਦ ਆਪਾਂ ਕੇਕ ਕੱਟ ਕੇ ਫਿਰ ਆਪਾਂ ਸੌਂਦੇ ਹਾਂ ਜੀ, ਕਿਉਂਕਿ ਆਪਾਂ ਨੇ ਸਵੇਰ ਟਾਈਮ ਜਲਦੀ ਜਾਣਾ ਹੈ ਜੀ। ਅਖੰਡ ਪਾਠ ਦਾ ਭੋਗ ਹੈ ਜੀ ਜਿਹੜਾ ਕਰੀਬ ਸਾਢੇ ਅੱਠ ਤੇ ਨੌ ਦੇ ਵਿੱਚ ਵਿੱਚ ਉਹਨਾਂ ਨੇ ਪਾ ਦੇਣਾ ਹੈ ਜੀ, ਕਿਉਂਕਿ ਉੱਥੇ ਜ਼ਿਆਦਾਤਰ ਉਹ ਚੱਲਦੀ ਰਹਿੰਦੀ ਜੀ ਲੜੀ, ਤੇ ਨਾਲ ਦੀ ਨਾਲ ਉਹਨਾਂ ਨੇ ਪਾਠ ਫੇਰ ਰੱਖਣੇ ਹੁੰਦੇ ਨੇ ਜੀ ਅੱਗੇ ਤੋਂ ਅੱਗੇ। ਤੇ ਲਓ ਜੀ ਆਪਾਂ ਹੋ ਗਏ, ਸਵੇਰ ਦਾ ਟਾਈਮ ਹੋ ਗਿਆ, ਆਪਾਂ ਚੱਲ ਪਏ ਜੀ ਘਰ ਤੇ। ਇੱਧਰ ਮੇਰੇ ਹਸਬੈਂਡ ਤੇ ਮੇਰੀ ਮੰਮੀ, ਆਪਾਂ ਹੋ ਗਏ ਜੀ ਰੈਡੀ, ਆਪਾਂ ਚੱਲੇ ਜੀ ਗੁਰਦੁਆਰਾ ਸਾਹਿਬ ਨੂੰ। ਤੇ ਲਓ ਜੀ ਮੰਮੀ ਵੱਲੋਂ ਵੀ ਸਾਰਿਆਂ ਨੂੰ ਹਾਏ ਤੇ ਇੱਧਰ ਮੇਰੇ ਹਸਬੈਂਡ ਵੱਲੋਂ। ਤੇ ਲਓ ਜੀ ਹੁਣ ਆਪਾਂ ਪਹੁੰਚ ਜਾਂਦੇ ਹਾਂ ਜੀ ਸਿੱਧਾ ਹੀ ਗੁਰਦੁਆਰਾ ਸਾਹਿਬ ਦੇ ਵਿੱਚ। ਇੱਧਰ ਗੁਰਦੁਆਰਾ ਸਾਹਿਬ 'ਚ ਬਾਬਾ ਜੀ ਕੀਰਤਨ ਕਰ ਰਹੇ ਨੇ, ਲਾਈਵ ਚੱਲ ਰਿਹਾ ਜੀ ਉੱਧਰੋਂ, ਤੇ ਆਪਾਂ ਵੀ ਦੇਖਦੇ ਹਾਂ ਜੀ। ਆਪਾਂ ਇੱਧਰ ਮੱਥਾ ਟੇਕ ਕੇ ਉਸ ਤੋਂ ਬਾਅਦ ਫਿਰ ਆਪਾਂ ਸਿੱਧੇ ਤੁਹਾਨੂੰ ਜਿੰਨੇ ਵੀ ਸ਼ਲੋਕ ਜਿਹੜਾ ਭੋਗ ਦਾ ਟਾਈਮ ਦਾ ਜੋ ਵੀ ਹੁਕਮਨਾਮਾ ਆਇਆ ਜੀ, ਅਰਦਾਸ ਵਗੈਰਾ ਜੋ ਵੀ ਹੋਇਆ ਜੀ, ਤੇ ਅੱਗੇ ਵੀਡੀਓ ਦੇ ਵਿੱਚ ਕਰਿਓ ਜੀ ਇੰਜੋਏ। ਤੇ ਜ਼ਰੂਰ ਮੇਰੇ ਬੱਚੇ ਨੂੰ ਆਪਣੀ ਵਿਸ਼ ਜ਼ਰੂਰ ਲਿਖ ਕੇ ਜਾਇਓ ਜੀ, ਉਹਦੇ ਲਈ ਅਰਦਾਸ ਬੇਨਤੀ ਜ਼ਰੂਰ ਕਰਕੇ ਜਾਇਓ ਜੀ, ਕਿਉਂਕਿ ਬਾਹਰਲੇ ਮੁਲਕਾਂ ਦੇ ਵਿੱਚ ਬੈਠਾ ਹੈ ਜੀ, ਪ੍ਰਦੇਸ਼ਾਂ 'ਚ ਬੈਠਾ ਹੈ, ਦਿਲ ਤਾਂ ਬਹੁਤ ਧੜਕਦਾ ਹੈ ਜੀ, ਕੀ ਕਰੀਏ। ਚਲੋ ਠੀਕ ਹੈ ਜੀ ਫਿਰ।
ਕੰਚਨ ਲੋਹ ਸਮਾਨ।
ਕਹੋ ਨਾਨਕ ਸੁਨ ਰੇ ਮਨਾ।
ਮੁਕਤ ਤਾਹੇ ਤੈ ਜਾਨ।
ਹਰਖ ਸੋਗ ਜਾ ਕੈ ਨਹੀਂ।
ਵੈਰੀ ਮੀਤ ਸਮਾਨ।
ਕਹੋ ਨਾਨਕ ਸੁਨ ਰੇ ਮਨਾ।
ਮੁਕਤ ਤਾਹੇ ਤੈ ਜਾਨ।
ਪੈ ਕਾਹੂ ਕੋ ਨਹਿ।
ਨਹਿ ਪੈ ਮਾਨਤ ਆਨ।
ਕਹੋ ਨਾਨਕ ਸੁਨ ਰੇ ਮਨਾ।
ਗਿਆਨੀ ਤਾਹਿ ਬਖਾਨ।
ਜਿਹ ਵਿਖਿਆ ਸਗਲੀ ਤਜੀ।
ਲਿਓ ਪੇਖ ਬੈਰਾਗ।
ਕਹੋ ਨਾਨਕ ਸੁਨ ਰੇ ਮਨਾ।
ਤਹ ਨਰ ਮਾਤੇ ਭਾਗ।
ਜਿਹ ਮਾਇਆ ਮਮਤਾ ਤਜੀ।
ਸਭ ਤੇ ਭਇਓ ਉਦਾਸ।
ਕਹੋ ਨਾਨਕ ਸੁਨ ਰੇ ਮਨਾ।
ਤਹ ਕਟ ਬ੍ਰਹਮ ਨਿਵਾਸ।
ਜਿਹ ਪ੍ਰਾਨੀ ਹਉਮੈ ਤਜੀ।
ਕਰਤਾ ਰਾਮ ਪਛਾਨ।
ਕਹੋ ਨਾਨਕ ਬਹੁ ਮੁਕਤ ਨਰ।
ਏ ਮਨ ਸਾਚੀ ਮਾਨ।
ਪੈ ਨਾਸਨ ਦੁਰਮਤ ਹਰਨ।
ਤਨ ਮੈਂ ਹਰ ਕੋ ਨਾਮ।
ਨਿਸ ਦਿਨ ਜੋ ਨਾਨਕ ਭਜੈ।
ਸਫਲ ਹੋਏ ਤੈ ਕਾਮ।
ਜਿਹ ਗੁਣ ਗੋਬਿੰਦ ਭਜੋ।
ਹਰ ਸੁਨੋ ਹਰ ਨਾਮ।
ਕਹੋ ਨਾਨਕ ਸੁਨ ਰੇ ਮਨਾ।
ਪਰੈ ਨ ਜਮ ਕੈ ਤਾਮ।
ਜੋ ਪ੍ਰਾਨੀ ਮਮਤਾ ਤਜੈ।
ਲੋਭ ਮੋਹ ਹੰਕਾਰ।
ਕਹੋ ਨਾਨਕ ਆਪਨ ਤਰੈ।
ਔਰ ਨ ਲੇਤ ਉਧਾਰ।
ਜਿਉ ਸੁਪਨਾ ਅਰ ਪੇਖਣਾ।
ਐਸੇ ਜਗ ਕੋ ਜਾਨ।
ਇਨ ਮੈਂ ਕਛ ਸਾਚੋ ਨਹੀਂ।
ਨਾਨਕ ਬਿਨ ਭਗਵਾਨ।
ਨਿਸ ਦਿਨ ਮਾਇਆ ਕਾਰਨੇ।
ਪ੍ਰਾਨੀ ਡੋਲਤ ਨੀ।
ਬੁਦਾ।
ਉਪਜੈ ਬਿਨ ਸੰਦ।
ਕਹੋ ਨਾਨਕ ਬਿਨ ਹਰ ਭਜਨ।
ਪਰਤ ਤਾਹੀ ਜਮ ਫੰਦ।
ਜੋ ਸੁਖ ਕਉ ਚਾਹੈ ਸਦਾ।
ਸ਼ਰਨ ਰਾਮ ਕੀ ਲੇ।
ਕਹੋ ਨਾਨਕ ਸੁਨ ਰੇ ਮਨਾ।
ਦੁਰਲਭ ਮਾਨਸ
ਮਾਇਆ ਕਾਰਣ ਤਾਵਹੀ।
ਮੂਰਖ ਲੋਕ ਅਜਾਨ।
ਕਹੋ ਨਾਨਕ ਬਿਨ ਹਰ ਭਜਨ।
ਬਿਰਥਾ ਜਨਮ।
ਨਾਨਕ
ਸ਼ਲੋਕ ਮਹੱਲਾ ਤੇਰਾ ਕੀਤਾ ਪੁਨ ਆਇਓ ਹਿੰਡੋਲਾ, ਪੰਚ ਨਾਰ ਸੰਗ ਅਸ਼ਟ ਸੁਤ, ਉਠੈ ਤਾਨ ਕਲੋਲ ਗਾਇਨ ਤਾਰ ਮਿਲਾਵਈ। ਸਭ ਮਿਲ ਸ਼੍ਰੀ ਰਾਗਵੈ ਗਾਵੈ, ਪਾਂਚੋ ਸੰਗ ਬਰੰਗਨ ਲਾਵੈ। ਬੈਰਾਰੀ ਕਰਨਾਟੀ ਧਰੀ ਗਵਰੀ ਗਾਵੈ ਆਸਾ, ਮੇਘ ਰਾਗ ਸਿਉ ਪਾਂਚੋ ਚੀਨੀ। ਬਹਿਰਾ ਤਰ ਕਰ ਤਰ ਕੇ ਦਾਰਾ, ਜਵਲੀ ਦਰ ਨਟਿਓ ਜਲ ਤਾਰਾ।
ਅਠਾਰਾਂ ਦਸ ਵੀਸ।
ਅਸ਼ਟ ਰਾਗ ਉਨ ਗਾਏ,
ਸੰਗ ਰਾਗਨੀ ਪੀਸ।
ਸਭੈ ਪੁੱਤਰ ਰਾਗਨ ਕੇ।
ਅਠਾਰਾਂ ਦਸ ਵੀਸ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਕੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤਾ,
ਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ।
ਵਾਜੇ ਅਨਹਦ ਤੂਰੇ।
ਸੁਣਤੇ ਪੁਨੀਤ ਕਹਤੇ ਪਵਿੱਤਾ, ਬਿਨਵੰਤ ਨਾਨਕ ਗੁਰ ਚਰਨ ਲਾਗੇ।
ਵਾਜੇ ਅਨਹਦ ਤੂਰੇ।
ਸ਼ਲੋਕ ਪਵਨ ਗੁਰੂ ਬਾਣੀ
ਪਿਤਾ ਮਾਤਾ ਧਰਤ ਮਹਤ, ਰਾਤ ਦੁਇ ਦਾਈ ਦਾਇਆ।
ਦਿਵਸ ਰਾਤ ਸਗਲ
ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੀ,
ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ,
ਗਏ ਮਸ਼ਕਤ ਘਾਲ।
ਨਾਨਕ
ਤੇ ਮੁਖ ਉਜਲੇ, ਕੇਤੀ ਛੁਟੀ ਨਾਲ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੁਧ ਆਗੈ ਜੀ। ਸਤਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਰਦਾਸ ਇੱਕ ਓੰਕਾਰ ਟਲ ਧਰਮ ਕਾ ਜੈਕਾਰ ਬੋਲੋ ਜੀ। ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ। ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ ਭਾਈ ਲਖਵੀਰ ਸਿੰਘ ਦੇ ਸਮੂਹ ਪਰਿਵਾਰ ਵੱਲੋਂ ਬੇਟਾ ਪੁਨੀਤ ਸਿੰਘ ਦੇ ਜਨਮ ਦਿਨ ਦੀ ਖੁਸ਼ੀ ਅਤੇ ਵਿਦੇਸ਼ ਕਾਰੋਬਾਰ ਮਿਲਣ ਤੇ ਸ਼ੁਕਰਾਨੇ ਵਜੋਂ ਤੇ ਦੇਹ ਅਰੋਗਤਾ ਤੇ ਚੜ੍ਹਦੀ ਕਲਾ ਸੁਖ ਸ਼ਾਂਤੀ ਲਈ ਅਰਦਾਸ ਬੇਨਤੀ। ਦੂਸਰੇ ਜਾਪ ਦੀ ਸੇਵਾ ਬੀਬੀ ਇੰਦਰਜੀਤ ਕੌਰ ਪਤਨੀ ਭਾਈ ਰਣਜੀਤ ਸਿੰਘ ਦੇ ਸਮੂਹ ਪਰਿਵਾਰ ਦੀ ਦੇਹ ਅਰੋਗਤਾ ਤੇ ਚੜ੍ਹਦੀ ਕਲਾ ਸੁਖ ਸ਼ਾਂਤੀ ਲਈ ਤੇ ਕਾਰੋਬਾਰ ਦੇ ਵਾਧੇ ਲਈ। ਸ਼੍ਰੀ ਵਾਹਿਗੁਰੂ ਸਾਹਿਬ ਜੀ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ।
ਵਾਹਿਗੁਰੂ।
ਧਰਮਾਂ ਦੇ ਠਾਂਡੇ ਦਰਬਾਰ, ਤੁਝ ਬਿਨ ਸੁਰਤ ਕਰੈ ਕੋ ਮੇਰੀ।
ਵਾਹਿਗੁਰੂ।
ਦਰਸ਼ਨ ਦੀਜੈ ਖੋਲ ਕਿਵਾਰ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਦਇਆ ਕਰਣੰ ਦੁਖ ਹਰਣੰ ਉਚਰਣੰ ਨਾਮ ਕੀਰਤਨ ਹੈ। ਦਇਆਲ ਪੁਰਖ ਭਗਵਾਨ ਹੈ, ਨਾਨਕ ਲਿਪਤ ਨਾ ਮਾਇਆ। ਦਇਆ ਕਰਣੰ ਦੁਖ ਹਰਣੰ ਉਚਰਣੰ ਨਾਮ ਕੀਰਤਨ ਹੈ। ਦਇਆਲ ਪੁਰਖ ਭਗਵਾਨ ਹੈ, ਨਾਨਕ ਲਿਪਤ ਨਾ ਮਾਇਆ।
ਵਾਹਿਗੁਰੂ।
ਪਾਹੇ ਬਲੰਦੜੀ ਬੁਝ ਗਈ, ਰਖੰਦੜੋ ਪ੍ਰਭ ਆਪ। ਜਿਨ ਉਪਾਈ ਮੇਦਨੀ, ਨਾਨਕ ਸੋ ਪ੍ਰਭ ਜਾਪ।
ਵਾਹਿਗੁਰੂ।
ਪੌੜੀ। ਜਾ ਪ੍ਰਭ ਪੈ ਦਇਆਲ ਨਾ ਵਿਆਪੈ ਮਾਇਆ। ਕੋਟ ਅਗਾ ਗਏ ਨਾਸ, ਹਰ ਇਕ ਧਿਆਇਆ। ਨਿਰਮਲ ਪਏ ਸਰੀਰ, ਜਨ ਧੂਰੀ ਨਾਇਆ। ਮਨ ਤਨ ਪਏ ਸੰਤੋਖ, ਪੂਰਨ ਪ੍ਰਭ ਪਾਇਆ। ਤਰੇ ਕੁਟੰਬ ਸੰਗ ਲੋਗ ਕੁਲ ਸਬਾਇਆ। ਮਨ ਤਨ ਪਏ ਸੰਤੋਖ, ਪੂਰਨ ਪ੍ਰਭ ਪਾਇਆ। ਤਰੇ ਕੁਟੰਬ ਸੰਗ ਲੋਗ ਕੁਲ ਸਬਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਮਰੀ ਸ਼ਰਨ ਤੁਮਾਰੀ ਆਸਾ, ਤੁਮਹੀ ਸਜਣ ਸਹੇਲੇ। ਰਾਖੋ ਰਾਖਣ ਹਾਰ ਦਇਆਲਾ, ਨਾਨਕ ਘਰ ਕੇ।
ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾ। ਗੁਰ ਪੂਰੈ ਕੀਤੀ ਪੂਰੀ, ਪ੍ਰਭ ਰਵ ਰਹਿਆ ਪਰਪੂਰੇ। ਖੇਮ ਕੁਸਲ ਭਇਆ ਇਸ਼ਨਾਨਾ, ਪਾਰ ਬ੍ਰਹਮ ਵਿਟਹੁ ਕੁਰਬਾਨਾ। ਗੁਰ ਪੂਰੈ ਕੀਤੀ ਪੂਰੀ, ਪ੍ਰਭ ਰਵ ਰਹਿਆ ਪਰਪੂਰੇ। ਖੇਮ ਕੁਸਲ ਪਿਆ ਇਸ਼ਨਾਨਾ, ਪਾਰ ਬ੍ਰਹਮ ਵਿਟਹੁ ਕੁਰਬਾਨਾ। ਗੁਰ ਕੇ ਚਰਨ ਕਵਲ ਰਿਦ ਧਾਰੇ, ਬਿਗਨ ਲਾਗੈ ਤਿਲ ਕਾ ਕੋਈ, ਕਾਰਜ ਸਗਲ ਸਵਾਰੇ। ਰਹਾਉ। ਮਿਲ ਸਾਧੂ ਦੁਰਮਤ ਖੋਏ, ਪਤਤ ਪਨੀਤ ਸਭ ਹੋਏ। ਰਾਮਦਾਸ ਸਰੋਵਰ ਨਾਤੇ, ਸਭ ਲਾਥੇ ਪਾਪ ਕਮਾਤੇ। ਗੁਣ ਗੋਬਿੰਦ ਨਿਤ ਗਾਈਐ, ਸਾਧ ਸੰਗ ਮਿਲ ਧਿਆਈਐ। ਮਨ ਬਾਂਛਤ ਫਲ ਪਾਏ, ਗੁਰ ਪੂਰਾ ਹਿਰਦੈ ਧਿਆਏ। ਗੁਰ ਗੋਪਾਲ ਆਨੰਦਾ, ਜਪ ਜਪ ਜੀਵੈ ਪਰਮਾਨੰਦਾ। ਜਨ ਨਾਨਕ ਨਾਮ ਤੇ ਆਇਆ, ਪ੍ਰਭ ਆਪਣਾ ਬਿਰਦ ਰਖਾਇਆ। ਗੁਰ ਗੋਪਾਲ ਆਨੰਦਾ, ਜਪ ਜਪ ਜੀਵੈ ਪਰਮਾਨੰਦਾ।
ਵਾਹਿਗੁਰੂ
ਜਨ ਨਾਨਕ ਨਾਮ ਤੇ ਆਇਆ, ਪ੍ਰਭ ਆਪਣਾ ਬਿਰਦ ਰਖਾਇਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਿਵਾਰ ਦਾ ਕੋਈ ਮੈਂਬਰ ਆਵੇ ਜੀ। ਦੂਸਰੇ ਜਪ ਦੀ ਸੇਵਾ ਬੀਬੀ ਇੰਦਰਜੀਤ ਸਿੰਘ ਦੇ।
ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਸੋ ਸਤਨਾਮ ਸਤਨਾਮ ਨਾਮ ਜੀ ਵਾਹਿਗੁਰੂ ਵਾਹਿਗੁਰੂ।
ਨਾਮ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਜਪੋ ਸਤਨਾਮ ਸਤਨਾਮ ਵਾਹਿਗੁਰੂ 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 ਜੀ। ਜਪੋ ਸਤਨਾਮ ਸਤਨਾਮ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ,
ਨਾਮ ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ, ਸਤਿ ਵਾਹਿਗੁਰੂ, ਸਤਿ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਤੇ ਲਓ ਜੀ, ਇੱਧਰ ਮੇਰੇ ਹਸਬੈਂਡ ਮੱਥਾ ਟੇਕ ਕੇ ਆ ਗਏ ਨੇ ਜੀ। ਹੁਣ ਆਪਾਂ ਘਰੇ ਅਖੰਡ ਪਾਠ ਦਾ ਭੋਗ ਪੈ ਗਿਆ ਜੀ। ਸਭ ਤੋਂ ਪਹਿਲਾਂ ਮੇਰੀ ਮਾਂ, ਮੇਰੀ ਦੁਨੀਆ, ਉਹਨਾਂ ਨੇ ਮੇਰੇ ਬੇਟੇ ਨੂੰ ਸ਼ਗਨ ਦਿੱਤਾ ਜੀ ਪੰਜ ਸੌ ਇੱਕ ਰੁਪਈਆ। ਤੇ ਲਓ ਜੀ, ਇੱਧਰ ਮੇਰੀ ਮੰਮੀ ਨੇ ਮੇਰੇ ਬੇਟੇ ਨੂੰ ਆਪਣਾ ਆਸ਼ੀਰਵਾਦ ਦਿੱਤਾ, ਬਹੁਤ ਵਧੀਆ ਲੱਗਿਆ ਜੀ। ਮੈਂ ਆਪਣੀ ਮੰਮੀ ਨੂੰ ਕਹਿ ਰਹੀ ਸੀ ਵੀ ਇਸ ਦੀ ਕਿਆ ਲੋੜ ਹੈ ਜੀ, ਤੇ ਮੰਮੀ ਕਹਿੰਦੇ ਨਹੀਂ, ਮੈਂ ਤੈਨੂੰ ਨਹੀਂ ਦਿੱਤਾ, ਮੈਂ ਉਹਨਾਂ ਨੂੰ ਦਿੱਤਾ ਏ, ਇਸ ਕਰਕੇ। ਤੇ ਮੇਰੇ ਹਸਬੈਂਡ ਨੂੰ ਮੇਰੀ ਮੰਮਾ ਨੇ ਪਿਆਰ ਦਿੱਤਾ। ਤੇ ਉਸ ਤੋਂ ਬਾਅਦ ਫਿਰ ਆਪਾਂ ਕਰਦੇ ਹਾਂ ਜੀ ਕੇਕ, ਖਾਂਦੇ ਪੀਂਦੇ ਹਾਂ ਜੀ। ਇੱਧਰ ਭਾਬੀ ਕੇਕ ਪਾ ਕੇ ਲੈ ਕੇ ਆਈ ਜੀ ਇਹਦੇ ਪਾਪਾ ਲਈ, ਜਿਹੜਾ ਕੇਕ ਪਿਆ ਸੀਗਾ ਉਹ ਕਟਿੰਗ ਵਗੈਰਾ ਕਰਕੇ। ਤੇ ਲਓ ਜੀ, ਇੱਧਰ ਮੇਰੀ ਛੋਟੀ ਸਿਸਟਰ ਨਾਲ ਨੇ ਵੀ ਤੇ ਭਾਬੀ ਨਾਲ ਨੇ ਵਿੱਚੇ ਹੀ, ਤੇ ਉਹਨਾਂ ਨੇ ਵੀ ਸ਼ਗਨ ਦਿੱਤਾ। ਤੇ ਇੱਕ ਮੇਰੀ ਭਾਬੀ ਦੀ ਭੈਣ ਆਏ ਸੀਗੇ, ਉਹਨਾਂ ਨੇ ਵੀ ਸ਼ਗਨ ਦਿੱਤਾ ਬੇਟੇ ਨੂੰ, ਤੇ ਬਹੁਤ ਵਧੀਆ ਲੱਗਿਆ। ਪਰਮਾਤਮਾ ਇਹਨਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖੇ, ਸੁਮੱਤ ਬਖਸ਼ੇ, ਤੰਦਰੁਸਤੀਆਂ ਬਖਸ਼ੇ। ਅੱਗੇ ਵਾਸਤੇ ਵੀ ਆਪਾਂ ਜਨਮ ਦਿਨ ਇੱਦਾਂ ਹੀ ਸੈਲੀਬ੍ਰੇਟ ਕਰੀਏ ਤੇ ਆਉਣ ਵਾਲਾ ਟਾਈਮ ਸਾਡਾ ਵਧੀਆ ਹੀ ਹੋਵੇ, ਬਾਬਾ ਜੀ ਸੁਮੱਤ ਬਖਸ਼ੇ। ਤੇ ਜਾਂਦੇ ਜਾਂਦੇ ਮੇਰੇ ਬੇਟੇ ਨੂੰ ਕਮੈਂਟ ਬਾਕਸ ਵਿੱਚ ਜਾ ਕੇ ਆਪਣਾ ਆਸ਼ੀਰਵਾਦ ਜ਼ਰੂਰ ਦੇ ਕੇ ਜਾਇਓ ਜੀ। ਤੇ ਲਓ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਆਪਣੇ ਨਾਲ ਸ਼ੇਅਰ ਕਰਿਓ, ਵਧੀਆ ਲੱਗਿਆ ਤਾਂ ਲਾਈਕ ਜ਼ਰੂਰ ਕਰਕੇ ਜਾਇਓ, ਕਮੈਂਟ ਜ਼ਰੂਰ ਕਰਕੇ ਜਾਇਓ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ।